ਕੀ ਤੂੰ ਯਾਰ ਦਾੜੀ ਕਿਵੇਂ ਰੱਖੀ ਆ ਤੂੰ? ਵਿਚਾਲਿਓ ਕੱਟਤੀ।
ਉਹਨਾਂ ਨੇ ਟਾਂਕੇ ਲੱਗੇ ਹੋਏ ਨੇ।
ਅੱਛਾ, ਟਾਂਕੇ ਲੱਗੇ ਹੋਏ ਆ, ਉਹਨਾਂ ਨੇ ਕੱਟੀ ਆ, ਹਸਪਤਾਲ ਵਾਲਿਆਂ ਨੇ ਕੱਟਤੀ ਹੈ। ਜਟਾਵਾਂ ਕਿਵੇਂ ਵੱਢੀਆਂ ਪਈਆਂ ਬਾਈ ਜੂੜੇ ਦੀਆਂ?
ਕੇਸ ਖੁੱਲ ਗਏ ਸੀ।
ਕੇਸ ਖੁੱਲ ਗਏ ਸੀ ਸਾਰੇ?
ਉਹ ਉਹਨਾਂ ਨੇ ਕਿਹਾ ਸੀ, ਮੈਂ ਕਿਹਾ ਬੰਦ ਹੋ।
ਉਹ ਤਾਂ ਵੱਜੀਆਂ ਪਈਆਂ ਜਟਾਵਾਂ ਬਾਈ, ਉੱਥੇ ਜਾ ਕੇ ਹੋਊਗਾ ਤਾਂ ਕੰਮ।
ਧੰਨ ਗੁਰੂ ਨਾਨਕ।
ਆਹ ਦੁਪੱਟਾ ਇਹਦੇ ਚੱਕ ਕੇ ਬੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ, ਇਹ ਬਜ਼ੁਰਗ ਲੁਧਿਆਣੇ ਆ ਗਿੱਲ ਚੌਂਕ ਦੇ ਕੋਲੇ ਸਾਹਮਣੇ ਸ੍ਰੀ ਗੁਰੂ ਨਾਨਕ ਕਲੋਨੀ ਆ, ਬੋਰਡ ਲੱਗਿਆ ਹੋਇਆ, ਫੁੱਟਪਾਥ ਤੇ ਬੈਠਾ। ਬਾਂਹ ਵੀ ਟੁੱਟੀ ਹੋਈ ਹੈ ਇੱਕ ਤੇ ਲੱਤ ਵੀ ਟੁੱਟੀ ਹੋਈ ਹੈ ਇੱਕ, ਪੂਰੀ ਲੱਤ ਪੱਟ ਤਿੱਕਰ ਪਲਾਸਟਰ ਲੱਗਿਆ ਹੋਇਆ ਤੇ ਦਾੜੀ ਦੇ ਵਿੱਚ ਵੀ ਇੱਥੇ ਟਾਂਕੇ ਲੱਗੇ ਆ ਬਾਈ ਦੇ, ਜਿਹਦੇ ਕਰਕੇ ਦਾੜੀ ਕੱਟੀ ਗਈ। ਕੇਸਾਂ ਧਾਰੀ ਸਿੰਘ ਆ, ਜੂੜਾ ਰੱਖਿਆ ਸਿਰ ਤੇ, ਥੋੜਾ ਅਪਸੈਟ ਹੋਇਆ ਹੋਇਆ, ਡਿਪਰੈਸ਼ਨ ਚ ਆ। ਐਡੀ ਸੱਟ ਲੱਗੀ ਹੋਵੇ, ਕੋਈ ਭੈਣ ਭਰਾ ਪੁੱਛਣ ਵਾਲਾ ਨਾ ਹੋਵੇ, ਕੋਈ ਆਪਣਾ ਕਹਿਣ ਵਾਲਾ ਨਾ ਹੋਵੇ, ਘਰੇ ਸਿਰ ਤੇ ਛੱਤ ਨਾ ਹੋਵੇ ਤੇ ਬੰਦੇ ਨੇ ਅਪਸੈਟ ਤਾਂ ਹੋਣਾ ਹੀ ਆ ਭਾਈ। ਬਾਈ ਦੱਸਦਾ, ਸ਼ਹੀਦ ਭਗਤ ਸਿੰਘ ਨਗਰ 'ਚ ਹੀ ਰਹਿੰਦਾ ਮੈਂ, ਮੇਰੇ ਬਾਪ ਦਾ ਨਾਂ ਦਰਸ਼ਨ ਸਿੰਘ ਆ, ਮੇਰਾ ਨਾਮ ਬਲਜੀਤ ਸਿੰਘ ਆ, ਬਬਲੂ ਸਿੰਘ ਵੀ ਕਹਿੰਦੇ ਆ, ਕਹਿੰਦੇ ਮੈਨੂੰ ਬਬਲੂ ਸਿੰਘ।
ਹੁਣ ਬਾਈ ਦਾ ਅਸਲੀ ਨਾਂ ਕੀ ਆ ਜਾਂ ਕੌਣ ਆ ਜਾਂ ਕਿੱਥੋਂ ਦਾ ਰਹਿਣ ਵਾਲਾ, ਇਹ ਤੁਸੀਂ ਸਾਰਿਆਂ ਨੇ ਪਤਾ ਕਰਨਾ। ਸ਼ੇਅਰ ਕਰਿਓ ਵੀਡੀਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਬਾਈ ਦੇ ਕਿਸੇ ਪਰਿਵਾਰ ਦੇ ਮੈਂਬਰ ਤੱਕ ਪਹੁੰਚ ਜਾਵੇ, ਆਪਾਂ ਨੂੰ ਪਤਾ ਲੱਗ ਜਾਵੇ ਵੀ ਬਾਈ ਦੇ ਹਾਲਾਤ ਕਿਉਂ ਬਣੇ ਨੇ। ਬਾਈ ਘਰਦਿਆਂ ਦਾ ਕੋਈ ਨੰਬਰ ਹੈ ਨਹੀਂ? ਮੋਬਾਈਲ ਨੰਬਰ ਹੈਗਾ ਕਿਸੇ ਦਾ? ਨਹੀਂ ਹੈਗਾ?
ਇਕੱਲਾ ਹੀ ਆ ਭਾਜੀ।
ਨਹੀਂ, ਭੈਣ ਦਾ ਨੰਬਰ ਹੈਗਾ? ਭੈਣ ਦਾ ਆਪਾਂ ਭੈਣ ਨਾਲ ਗੱਲ ਕਰ ਲੈਂਦੇ। ਕਿੱਥੇ ਵਿਆਹੀ ਆ ਉਹ?
ਮੈਂ ਜਾਂਦਾ ਹੀ ਨਹੀਂ ਜੇ ਨਾ ਉਹਨਾਂ ਤੰਗ ਕਰਦਾ ਮੈਂ।
ਨਹੀਂ, ਵਿਆਹੀ ਕਿੱਥੇ ਆ ਉਹ?
ਫੁੱਲੋਵਾਲ ਦੱਸਦੇ ਆ ਜੀ।
ਹੈ?
ਫੁੱਲੋਵਾਲ।
ਕਿਹੜੇ?
ਫੁੱਲੋਵਾਲ ਮੈਂ ਗਿਆ ਸੀ ਉੱਥੇ ਰੱਖੜੀ ਬੰਨ੍ਹਣ।
ਫੁੱਲੋਵਾਲ?
ਹਾਂ।
ਫੁੱਲਾਂ ਵਾਲ ਕਿ ਫੁੱਲੋਵਾਲ?
ਹਾਂ, ਫੁੱਲੋਵਾਲ ਹੀ ਕਹਿੰਦੇ ਨੇ।
ਫੁੱਲਾਂ ਵਾਲ ਆ ਆਪਣੇ ਇੱਥੇ ਸ਼ਹਿਰ ਲੁਧਿਆਣੇ।
ਹਾਂ। ਉਹ ਦੂਜੀ ਵੀ ਹੈਗੀ ਆ, ਪਰ ਮੈਂ ਕਿਸੇ ਕੋਲ ਨਹੀਂ ਜਾਂਦਾ।
ਦੋ ਭੈਣਾਂ ਤੇਰੀਆਂ, ਦੂਜੀ ਭੈਣ ਕਿੱਥੇ ਵਿਆਹੀ ਆ?
ਮੈਂ ਇਕੱਲਾ ਹੀ ਰਹਿੰਦਾ।
ਆ ਫੜਿਓ ਫੋਨ ਤੇ। ਦੂਜੀ ਭੈਣ ਕਿੱਥੇ ਵਿਆਹੀ ਆ?
ਉਹ ਸ਼ਕਤੀ ਨਗਰ ਸੀ ਜੀ।
ਸ਼ਕਤੀ ਨਗਰ ਵਿਆਹੀ ਆ। ਸ਼ਕਤੀ ਨਗਰ ਵਾਲੇ ਪ੍ਰਾਹੁਣੇ ਦਾ ਕੀ ਨਾਂ?
ਛਿੰਦਾ ਕਹਿੰਦੇ ਜੀ।
ਛਿੰਦਾ। ਤੇ ਇਹਨੂੰ ਫੁੱਲਾਂ ਵਾਲੇ ਨੂੰ?
ਇਹਨੂੰ ਰਾਜੂ।
ਰਾਜੂ। ਅੱਛਾ, ਇਹਨੂੰ ਰਾਜੂ ਕਹਿੰਦੇ ਆ। ਠੀਕ ਹੈ। ਤੇਰਾ ਵਿਆਹ ਹੋਇਆ ਸੀਗਾ?
ਨਹੀਂ, ਮੈਂ ਨਹੀਂ ਕਰਾਇਆ।
ਠੀਕ ਆ। ਤੇਰੇ ਭਰਾ ਨੇ ਕਰਾਇਆ ਸੀ?
ਮੇਰਾ ਭਰਾ ਕੋਈ ਹੈ ਹੀ ਨਹੀਂ।
ਭਰਾ ਹੈ ਨਹੀਂ ਕੋਈ ਵੀ? ਅਸੀਂ ਤੈਨੂੰ ਲੈਣ ਆਏ ਆ, ਚੱਲੀਏ, ਤੇਰਾ ਇਲਾਜ ਕਰਾਵਾਂਗੇ ਆਪਾਂ ਹਸਪਤਾਲ ਦਾਖਲ ਕਰਾ ਕੇ ਨਾ, ਲੱਤ ਦਾ ਵੀ ਤੇ ਬਾਂਹ ਦਾ ਵੀ ਪਲਾਸਟਰ ਆ ਜਿਹੜਾ ਲੈ ਕੇ ਇਹਦੇ ਰਾਡ ਪੈ ਜਾਊਗੀ। ਚੱਲੀਏ?
ਰਾੜ ਪਾਊਗੀ?
ਹਾਂ, ਬਾਕੀ ਜੇ ਜੁੜ ਗਈ ਹੋਈ ਲੱਤ ਫਿਰ ਤਾਂ ਲੋੜ ਨਹੀਂ, ਐਕਸਰੇ ਕਰਕੇ ਦੇਖਾਂਗੇ।
ਤੇ ਸਰਦਾਰ ਜੀ ਮੈਨੂੰ ਲੈ ਕੇ ਕਿੱਥੇ ਜਾਓਗੇ?
ਇੱਥੇ ਹੀ ਆਪਾਂ hasanpur ਪਿੰਡ ਜਾਣਾ, ਮੁੱਲਾਪੁਰ ਕੋਲੇ, ਬੱਦੋਵਾਲ ਕੋਲੇ।
ਇਹ ਕਿੱਥੇ ਕਰਕੇ ਹੋ ਗਿਆ?
ਜਦੋਂ ਆਪਾਂ ਮੁੱਲਾਪੁਰ ਵੱਲ ਨੂੰ ਜਾਂਦੇ ਨਾ, ਲੁਧਿਆਣੇ ਤੋਂ ਆ, ਦੂਰ ਥੋੜੀ ਆ, 5-7 ਕਿਲੋਮੀਟਰ ਦੂਰ ਹੀ ਆ ਇੱਥੋਂ।
ਮੈਂ ਤਾਂ ਕਦੇ ਗਿਆ ਨਹੀਂ ਐਡੀ ਦੂਰ। ਮੈਨੂੰ ਤੁਹਾਡਾ ਆਸਰਾ, ਮੇਜਰ ਸਾਹਿਬ ਮੈਨੂੰ ਵਿਚਾਰੇ ਰੋਟੀ ਰਾਟੀ ਦੇ ਜਾਂਦੇ ਨੇ।
ਉਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ ਨਾ, ਉਹਨਾਂ ਨੇ ਫੋਨ ਕੀਤਾ ਸੀ ਸਾਨੂੰ ਵੀ ਤੁਸੀਂ ਲੈ ਕੇ ਜਾਓ ਆ ਕੇ।
ਅੱਛਾ, ਜਿੱਦਾਂ ਤੁਹਾਡੀ ਮਰਜ਼ੀ ਸਰਦਾਰ ਜੀ, ਮੈਂ ਤਾਂ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ।
ਅਸੀਂ ਤਾਂ ਲੈਣ ਆਏ ਆ ਬਾਈ ਤੁਹਾਨੂੰ। ਨਹੀਂ ਨਹੀਂ ਬਾਪੂ, ਅਸੀਂ ਤੇਰੇ ਚਰਨਾਂ 'ਚ ਹਾਜ਼ਰ ਆ ਭਾਈ, ਸਾਡੇ ਭਰਾ ਵਾਂ ਤੁਸੀਂ ਵੱਡੇ, ਹੈ ਨਾ, ਫਿਕਰ ਨਾ ਕਰ।
ਆਪਾਂ ਕੀ ਕਹਿ ਸਕਦੇ ਹਾਂ, ਮਾਲਕ ਨੂੰ।
ਪਰ ਅੱਜ ਬੜੀ ਦੁੱਖ ਦੀ ਗੱਲ ਆ, ਇਨਸਾਨ ਚੰਦ ਤੇ ਪਹੁੰਚ ਗਿਆ। ਐਲਨ ਮਸਕ ਵਰਗੇ ਲੋਕ ਅਸਮਾਨ ਦੇ ਵਿੱਚ ਘਰ ਪਾਉਣ ਦੀਆਂ ਗੱਲਾਂ ਕਰਦੇ ਆ, ਲੋਕਾਂ ਨੂੰ ਵਸਾਉਣ ਦੀਆਂ ਗੱਲਾਂ ਕਰਦੇ ਆ। ਅੱਜ ਦੁਨੀਆ ਕਿਸ ਮੁਕਾਮ ਤੇ ਪਹੁੰਚ ਗਈ ਆ, ਪਰ ਸਾਡੇ ਆਪਣੇ ਹਾਲਾਤ ਕਿੱਦਾਂ ਦੇ ਹੋ ਗਏ ਦੇਖੋ। ਸਾਡੀਆਂ ਜੜ੍ਹਾਂ ਜ਼ਮੀਨ ਨਾਲੋਂ ਟੁੱਟਦੀਆਂ ਜਾ ਰਹੀਆਂ। ਇਹ ਵੀ ਤਾਂ ਇਨਸਾਨ ਹੀ ਆ, ਇਹਦੀਆਂ ਵੀ ਤਾਂ ਮੋਰਲ ਵੈਲਿਊਜ਼ ਨੇ, ਇਹਦੀਆਂ ਵੀ ਤਾਂ ਜ਼ਰੂਰਤਾਂ ਨੇ, ਇਹਦੇ ਵੀ ਤਾਂ ਕੋਈ ਹੱਕ ਨੇ। ਕਿ ਅਮੀਰਾਂ ਦੇ ਹੱਕ ਨੇ ਸਾਰੇ, ਕਿ ਜਿਹੜੇ ਕੋਠੀਆਂ ਕਾਰਾਂ 'ਚ ਰਹਿੰਦੇ ਘੁੰਮਦੇ ਆ ਉਹਨਾਂ ਦੇ ਹੱਕ ਨੇ? ਸਿਸਟਮ ਕਾਹਦੇ ਲਈ ਬਣਾਇਆ, ਸਰਕਾਰਾਂ ਕਾਹਦੇ ਲਈ ਨੇ? ਜੇ ਅੱਜ ਇਹ ਵੀਰ, ਇਹ ਬਾਪੂ ਕਿਸੇ ਕਾਰਨ ਫੁੱਟਪਾਥ ਤੇ ਪਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ ਆ, ਤੇ ਫੇਰ ਵੀ ਇਹਦੀ ਕੋਈ ਬਾਂਹ ਨਹੀਂ ਫੜਨ ਵਾਲਾ, ਫੇਰ ਵੀ ਇਹਦਾ ਕੋਈ ਰਿਸ਼ਤੇਦਾਰ, ਇਹਦਾ ਭੈਣ ਭਰਾ, ਇਹਦਾ ਕੋਈ ਯਾਰ ਮਿੱਤਰ, ਇਹਨੂੰ ਕੋਈ ਜਾਣਦਾ ਹੋਊ, ਜਿਹੜਾ ਪਹਿਚਾਣਦਾ ਹੋਊ ਕੋਈ, ਉਹਨੂੰ ਛੱਡੋ, ਸਰਕਾਰੀ ਹਸਪੀਟਲ 'ਚ ਗਿਆ ਸੀ ਜਿੱਥੇ ਆ ਪਲਾਸਟਰ ਲੱਗਿਆ, ਉਹਨਾਂ ਨੇ ਵੀ ਲਾ ਕੇ ਪਲਾਸਟਰ ਲੱਤ ਤੇ ਬਾਂਹ ਨੂੰ ਭੇਜਤਾ ਜੀ, ਕਹਿੰਦੇ ਲੈ ਜਾਓ। ਲੈ ਕੇ ਕਿਹਨੇ ਜਾਣਾ ਸੀ, ਕੋਈ ਹੈ ਹੀ ਨਹੀਂ ਸੀ। ਉੱਥੋਂ ਰੁੜਦਾ ਖੁੜਦਾ ਕਿਵੇਂ ਇੱਥੇ ਪਹੁੰਚਿਆ। ਜਿਨ੍ਹਾਂ ਦਾ ਆਪਣਾ ਕੋਈ ਹੈ ਨਹੀਂਗਾ, ਫਿਰ ਉਹਨਾਂ ਦੇ ਆਪਣੇ ਕੌਣ ਆ? ਉਹ ਸਰਕਾਰਾਂ ਜਿਨ੍ਹਾਂ ਨੂੰ ਵੋਟਾਂ ਪਾ ਕੇ ਬਣਾਉਂਦੇ ਆ। ਉਦੋਂ ਤਾਂ ਪੈਰੀਂ ਪੈਂਦੇ ਆ ਵੋਟਾਂ ਮੌਕੇ ਤਾਂ ਆ ਕੇ ਕਹਿੰਦੇ ਬਾਬੇ ਤੇਰੇ ਪੁੱਤ ਆ, ਬਾਪੂ ਤੇਰੇ ਪੁੱਤ ਆ, ਦੱਸ ਕਿਵੇਂ ਆ। ਪਰ ਜਦੋਂ ਉਹ ਬਣ ਜਾਂਦੇ ਨੇ, ਜਿੱਤ ਜਾਂਦੇ ਨੇ, ਕੋਈ ਨਹੀਂ ਪੁੱਛਦਾ ਭਾਈ। ਫਿਰ ਆਹ ਹਾਲਾਤ ਬਣ ਜਾਂਦੇ ਜੋ ਬਬਲੂ ਸਿੰਘ ਦੇ ਬਣੇ ਹੋਏ ਨੇ। ਸਾਡੀ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦੀ ਬਾਬੇ ਨਾਨਕ ਨੇ ਡਿਊਟੀ ਲਾਈ ਆ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ। ਨਹੀਂ ਸਾਡੀ ਕੀ ਔਕਾਤ ਸੀ ਵੀ ਅਸੀਂ ਸੜਕ ਤੋਂ ਬੰਦੇ ਨੂੰ ਲਿਜਾ ਕੇ ਚੱਕ ਕੇ ਆਪਦੇ ਘਰੇ ਲਿਜਾ ਕੇ ਰੱਖਦੇ ਤੇ ਅਸੀਂ ਉਹਦਾ ਇਲਾਜ ਕਰਾਉਂਦੇ। ਘਰ ਵੀ ਉਹਦਾ ਹੀ ਬਣਾ ਕੇ ਦਿੱਤਾ ਹੋਇਆ, ਛੱਤ ਵੀ ਉਹਦੀ ਆ, ਦਵਾਈ ਦਾਰੂ ਵੀ ਇਹਨੂੰ ਬਾਪੂ ਨੂੰ ਜਿਹੜੀ ਦਵਾਉਣੀ ਆ ਉਹਨੇ ਭੇਜਣੀ ਆ, ਇਲਾਜ ਵੀ ਉਹਨੇ ਕਰਾਉਣਾ, ਲੀੜਾ ਕੱਪੜਾ ਵੀ ਉਹਨੇ ਦੇਣਾ। ਅਸੀਂ ਤਾਂ ਇੱਕ ਚੌਂਕੀਦਾਰਾ ਕਰਦੇ ਆ, ਗੁਰੂ ਨੇ ਡਿਊਟੀ ਲਾਈ ਆ, ਸਾਨੂੰ ਸੁਨੇਹਾ ਮਿਲਿਆ ਸੀ ਤੇ ਅਸੀਂ ਇਸ ਵੀਰ ਨੂੰ, ਇਸ ਬਜ਼ੁਰਗ ਨੂੰ ਲੈਣ ਆਏ ਆ। ਧੰਨਵਾਦ ਆ ਉਹ ਬਾਈ ਜੀ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਕਾਕਾ ਕੀ ਨਾਂ ਉਹਨਾਂ ਦਾ?
ਕਈ ਨੰਬਰਾਂ ਤੋਂ ਆਈ ਹੈ ਬਾਈ।
ਸਾਨੂੰ ਕਾਫੀ ਨੰਬਰਾਂ ਤੋਂ ਬਾਈ ਦੀਆਂ ਵੀਡੀਓ ਆਈਆਂ। ਆਉਣਾ ਤਾਂ ਸਾਨੂੰ ਪਹਿਲਾਂ ਚਾਹੀਦਾ ਸੀ, 2 ਦਿਨ ਸਾਡਾ ਸਮਾਂ ਨਹੀਂ ਲੱਗਿਆ। ਕੱਲ ਬਾਪੂ ਚੜ੍ਹਾਈ ਕਰਕੇ ਸੀ, ਪਰਸੋਂ ਕੱਲ ਸੰਸਕਾਰ ਕੀਤਾ।
ਤੇ ਅਸੀਂ ਬਾਪੂ ਨੂੰ ਮਾਣ ਸਤਿਕਾਰ ਦੇ ਸਕੀਏ, ਬਾਪੂ ਦੀ ਸੇਵਾ ਸੰਭਾਲ ਕਰ ਸਕੀਏ, ਬਾਪੂ ਦਾ ਇਲਾਜ ਹੋ ਸਕੇ, ਇਹਦੇ ਲਈ ਅਰਦਾਸ ਬੇਨਤੀ ਕਰਿਓ। ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਸਮੱਤ ਬੁੱਧੀ ਬਖਸ਼ਣ। ਪਰ ਤੁਹਾਨੂੰ ਵੀ ਬੇਨਤੀ ਹੈ ਭਾਈ, ਇੱਥੋਂ ਦੀ ਲੰਘਦੇ ਆ ਲੋਕ, ਦੜਾ ਦੜ ਲੋਕ ਤੁਰੇ ਜਾਂਦੇ ਆ ਆਪਣੀਆਂ ਗੱਡੀਆਂ ਕਾਰਾਂ ਦੇ ਵਿੱਚ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕੋਈ ਚੰਦ ਕੁ ਲੋਕ ਨੇ ਜਿਹੜੇ ਇਹਨੂੰ ਰੋਟੀ ਦੇ ਜਾਂਦਾ, ਕੋਈ ਜੀ ਕਿਸੇ ਨੇ ਰਜਾਈ ਦੇਤੀ ਆ, ਕੋਈ ਪੁਰਾਣੇ ਗੱਦੇ ਪਏ ਸੀ ਇੱਥੇ, ਇਹਨੂੰ ਲੈ ਜਾਂਗੇ ਚੱਕ ਕੇ, ਆ ਗੱਦਿਆਂ ਤੇ ਕੋਈ ਹੋਰ ਆ ਕੇ ਪੈ ਜਾਊਗਾ। ਸਰਦਾਰਾਂ ਦਾ ਪੁੱਤ ਆ ਸਰਦਾਰ ਬਬਲੂ ਸਿੰਘ, ਇਹਦੇ ਦਾਦੇ ਪੜਦਾਦਿਆਂ ਨੇ ਵੀ ਤਾਂ ਇਸ ਪੰਜਾਬ ਲਈ ਖੂਨ ਡੋਲਿਆ ਹੋਊ, ਇਸ ਖਿੱਤੇ ਲਈ ਖੂਨ ਡੋਲਿਆ ਹੋਊ, ਖੂਨ ਪਸੀਨਾ ਦੀ ਕਮਾਈਆਂ ਕੀਤੀਆਂ ਹੋਣਗੀਆਂ। ਪਰ ਅੱਜ ਕੋਈ ਨਹੀਂ ਪੁੱਛਦਾ ਦਰਸ਼ਨ ਸਿੰਘ ਦੇ ਪੁੱਤ ਨੂੰ। ਇਹਦੀਆਂ ਕਮੀਆਂ ਜ਼ਰੂਰ ਦਿਖਦੀਆਂ ਹੋਣਗੀਆਂ, ਇਹਦੀਆਂ ਬੁਰਾਈਆਂ ਕਰਨ ਵਾਲੇ ਜ਼ਰੂਰ ਮਿਲ ਜਾਣਗੇ। ਸਾਡੀ ਤਾਂ ਬੇਨਤੀ ਹੋਈ ਹੈ ਭੈਣੋ ਭਰਾਵੋ, ਥੋੜੀ ਜਿਹੀ ਆਪਾਂ ਆਪਣੇ ਅੰਦਰ ਝਾਤ ਮਾਰੀਏ। ਗਲਤੀਆਂ ਤੇ ਕਮੀਆਂ ਦੇ ਤਾਂ ਅਸੀਂ ਵੀ ਭਰੇ ਹੋਏ ਆ ਸਾਰੇ, ਸਾਰੇ ਹੀ ਅਸੀਂ ਕਲਯੁਗੀ ਪਾਪੀ ਆ, ਅਸੀਂ ਚੋਰ ਉਚੱਕੇ। ਮਹਾਰਾਜ ਨੇ ਸਾਨੂੰ ਸਮਾਜ ਸੇਵੀ ਬਣਾਤਾ। ਇਸ ਕਰਕੇ ਸਾਡੀ ਬੇਨਤੀ ਹੈ ਭਾਈ, ਸਾਤੋਂ ਤਾਂ ਨਹੀਂ ਮਾੜੇ ਤੁਸੀਂ, ਆਪਣਾ ਫਰਜ਼ ਜ਼ਰੂਰ ਨਿਭਾਇਆ ਕਰੋ, ਆਪਣੀ ਡਿਊਟੀ ਜ਼ਰੂਰ ਨਿਭਾਇਆ ਕਰੋ। ਜੇ ਇਨਸਾਨ ਬਣੇ ਆ 84 ਲੱਖ ਜੂਨਾਂ ਤੋਂ ਬਾਅਦ, ਜੇ ਇਨਸਾਨੀ ਜਾਮਾ ਮਿਲਿਆ, ਇਹ ਬਾਰ-ਬਾਰ ਨਹੀਂ ਮਿਲਦਾ, ਇੱਕੋ ਹੀ ਜ਼ਿੰਦਗੀ ਮਿਲੀ ਆ। ਬਾਕੀ ਕੁੱਤੇ, ਬਿੱਲੇ, ਜਾਨਵਰ, ਪੰਛੀ, ਕੀੜੇ ਮਕੌੜੇ, ਪਤਾ ਨਹੀਂ ਅਸੀਂ ਕਿੰਨੇ ਬਣਨਾ, ਕਿਵੇਂ ਬਣਨਾ, ਕਿੱਥੇ ਬਣਨਾ, ਉਹ ਸਾਨੂੰ ਕੋਈ ਸੋਝੀ ਨਹੀਂ। ਪਰ ਹੁਣ ਤਾਂ ਸੋਝੀ ਹੈਗੀ ਆ, ਹੁਣ ਤਾਂ ਸਮਝ ਹੈਗੀ ਆ ਵੀ ਅਸੀਂ ਕਾਹਦੇ ਲਈ ਆਏ ਆ ਇਸ ਦੁਨੀਆ ਤੇ। ਚਲੋ ਅਸੀਂ ਕੋਈ ਬਾਹਲੇ ਸਿਆਣੇ ਜਾਂ ਗੁਣੀ ਗਿਆਨੀ ਨਹੀਂ ਤੁਹਾਨੂੰ ਉਪਦੇਸ਼ ਦਈਏ, ਬਸ ਇੰਨੀਆਂ ਕੁ ਬੇਨਤੀਆਂ ਭਾਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਕੋਈ ਬਾਪੂ ਨੂੰ ਪਛਾਣ ਲਵੇ, ਕਿਉਂਕਿ ਬਾਪੂ ਕਿਸੇ ਦਾ ਨਾਮ ਨਹੀਂ ਦੇ ਰਿਹਾ, ਨੰਬਰ ਨਹੀਂ ਦੱਸ ਰਿਹਾ, ਐਡਰੈਸ ਨਹੀਂ ਬਾਪੂ ਕੋਲੇ ਪਤਾ। ਚਲੋ ਕੋਈ ਬਾਪੂ ਦਾ ਰਿਸ਼ਤੇਦਾਰ ਵੀਡੀਓ ਦੇਖ ਲੂ, ਪਹਿਚਾਣ ਲੂ, ਕੋਈ ਆਜੂ ਮਿਲਣ। ਤੇ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹ ਬਾਪੂ ਦੀ ਜ਼ਿੰਦਗੀ 'ਚ ਕੋਈ ਚੰਗਾ, ਕੋਈ ਨਵਾਂ ਹੋ ਸਕੇ ਕੁਛ। ਨਹੀਂ ਤਾਂ ਹਾਲਾਤ ਤਾਂ ਤੁਸੀਂ ਦੇਖਦੇ ਹੀ ਹੋ, ਇਹ ਆਪਣਿਆਂ ਤੋਂ ਦੂਰ ਹੋ ਕੇ, ਆਪਣਿਆਂ ਤੋਂ ਮੁਨਕਰ ਹੋ ਕੇ ਹੋਏ ਨੇ ਹਾਲਾਤ। ਚਾਹੇ ਬਾਪੂ ਹੋ ਗਿਆ ਆਪਣੇ ਤੋਂ ਮੁਨਕਰ, ਚਾਹੇ ਆਪਣੇ ਤੋਂ ਹੋ ਗਏ ਮੁਨਕਰ, ਉਹ ਰੱਬ ਜਾਣਦਾ ਜਾਂ ਇਹ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਬਾਈ, ਚੱਲ ਫਿਰ ਪੈ ਜਾ ਲੰਬਾ ਕਰਾਂ ਤੂੰ, ਆ ਕੰਬਲ ਤੇ ਬਹਿ ਜਾ। ਥੱਲਿਓਂ ਵੀ ਨੰਗਾ ਹੀ ਪਿਆ ਬਾਪੂ ਵਿਚਾਰੇ ਨੇ ਪਜਾਮਾ ਨਹੀਂ ਪਾਇਆ। ਬਾਪੂ ਲੈਟਰਿਨ ਲੂਟਰਿਨ ਕਿਵੇਂ ਜਾਣਾ ਫਿਰ?
ਆਪ ਹੀ ਕਰਦਾ ਜੀ।
ਰੁੜ ਰੁੜ ਕੇ ਹੀ?
ਹਾਂਜੀ।
ਇੱਕ ਮਿੰਟ ਬਾਈ।
ਹਾਂਜੀ ਹਾਂਜੀ, ਪਾਓ ਹੱਥ।
ਆਏ ਓਏ।
ਇੱਥੇ ਰੱਖ ਦੇ ਵੀਰੇ ਨਾਲ, ਇੱਥੇ ਔਰਲੇ ਪਾਸੇ ਰੱਖ ਦੇ ਨਾਲ ਕਰਕੇ।